ਸਤਿ ਸ਼੍ਰੀ ਅਕਾਲ ਸਰ ਜੀ। ਮੇਰਾ ਨਾਮ ਜਗਦੀਪ ਸਿੰਘ ਹੈ। ਮੈਂ ਫਤਿਹਗੜ੍ਹ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਹਾਂ। ਮੈਂ MSc IT ਦੀ ਪੜ੍ਹਾਈ ਕਰਨ ਤੋਂ ਬਾਅਦ ਪੰਜਾਬ ਵਿੱਚ ਨੌਕਰੀ ਕਰਨਾ ਚਾਹੁੰਦਾ ਸੀਗਾ ਅਤੇ ਮੈਨੂੰ ਪੁਲਿਸ ਵਿੱਚ ਜਾਣ ਦਾ ਕਾਫੀ ਸ਼ੌਂਕ ਸੀਗਾ, ਜੋ ਕਿ ਅੱਜ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਸਹਿਯੋਗ ਨਾਲ ਪੂਰਾ ਹੋਣ ਜਾ ਰਿਹਾ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਮੇਰੇ ਪਰਿਵਾਰ ਵਿੱਚ ਦੂਜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਪਹਿਲਾਂ ਮੇਰੀ ਪਤਨੀ ਨੂੰ ਤੁਹਾਡੀ ਸਰਕਾਰ ਦੁਆਰਾ ਹੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਨਰਸਿੰਗ ਸਟਾਫ ਵਜੋਂ ਨੌਕਰੀ ਦਿੱਤੀ ਗਈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਦੋਵੇਂ ਨੌਕਰੀਆਂ ਬਿਨਾਂ ਕਿਸੇ ਸਿਫਾਰਸ਼ ਅਤੇ ਰਿਸ਼ਵਤ ਤੋਂ ਸਾਨੂੰ ਰੈਂਕ ਦੇ ਆਧਾਰ 'ਤੇ ਮੈਰਿਟ ਲਿਸਟ ਵਿੱਚ ਚੁਣ ਕੇ ਆਉਣ 'ਤੇ ਮਿਲੀਆਂ ਹਨ ਅਤੇ ਮੈਂ ਇਹ ਮੌਕਾ ਦੇਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ।
ਜੇਕਰ ਕੋਈ ਫੀਮੇਲ ਕੈਂਡੀਡੇਟਸ ਵਿੱਚੋਂ ਇੰਟਰੈਕਟ ਕਰਨਾ ਚਾਹੁੰਦਾ ਹੈ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਦਵਿੰਦਰ kaur ਹੈ ਅਤੇ ਮੈਂ ਨਵਾਂਸ਼ਹਿਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ। ਸਰ, ਮੈਂ ਅੱਜ ਪੰਜਾਬ ਪੁਲਿਸ ਦੇ TSS cadre ਵਿੱਚ ਜੁਆਇਨ ਕਰਨ ਜਾ ਰਹੀ ਹਾਂ ਅਤੇ ਸਰ, ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਪਰਿਵਾਰ ਵਿੱਚ ਇਹ ਤੀਜੀ ਨੌਕਰੀ ਹੈ ਜੋ ਬਿਨਾਂ ਕਿਸੇ ਰਿਸ਼ਵਤ ਅਤੇ ਬਿਨਾਂ ਕਿਸੇ ਸਿਫਾਰਸ਼ ਤੋਂ ਨਿਰੋਲ ਮੈਰਿਟ ਦੇ ਆਧਾਰ 'ਤੇ ਕੀਤੀ ਗਈ ਹੈ। ਸਰ, ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਵਿਦੇਸ਼ ਨਾ ਜਾਣ ਦਾ ਫੈਸਲਾ ਕਰਕੇ ਮੈਂ ਪੰਜਾਬ ਵਿੱਚ ਰਹਿ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। Thank you sir.
ਧੰਨਵਾਦ। ਮੈਂ ਮਾਨਯੋਗ CM ਸਾਹਿਬ ਨੂੰ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੀ ਬੇਨਤੀ ਕਰਦੀ ਹਾਂ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਅੱਜ ਲਗਭਗ 2487 ਪਰਿਵਾਰ ਜਿਹੜੇ ਨੇ, ਉਹਨਾਂ ਦੇ ਲਈ ਬੜਾ ਖੁਸ਼ੀ ਦਾ, ਬੜਾ ਉਲਾਸ ਦਾ ਔਰ ਬੜਾ ਇਤਿਹਾਸਿਕ ਦਿਨ ਹੈ ਕਿ ਅੱਜ ਲਗਭਗ 2500 ਘਰਾਂ ਦੇ ਵਿੱਚ ਰੋਜ਼ਗਾਰ ਦੇ ਦੀਵੇ ਜਗਣਗੇ। ਸੋ ਇਸ ਵੇਲੇ ਮੇਰੇ ਨਾਲ ਮੰਚ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ ਡਾਕਟਰ ਬਲਜੀਤ kaur, ਜਿਹੜੇ ਮਸ਼ਹੂਰ, ਬਹੁਤ ਹੀ ਮਸ਼ਹੂਰ ਅੱਖਾਂ ਦੇ ਡਾਕਟਰ ਨੇ ਤੇ ਬੜੀ ਸੇਵਾ ਇਹਨਾਂ ਨੇ ਬਤੌਰ ਡਾਕਟਰ ਵੀ ਕੀਤੀ। ਬਾਅਦ 'ਚ ਸਰਕਾਰੀ ਨੌਕਰੀ ਛੱਡ ਕੇ ਇਹਨਾਂ ਨੇ ਕਿਹਾ ਕਿ ਮੈਂ ਸਮਾਜ ਦੀ ਸੇਵਾ ਕਰਨੀ ਹੈ, ਤਾਂ ਮਲੋਟ ਤੋਂ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਆਏ ਤੇ ਇਹਨਾਂ ਨੂੰ ਅਸੀਂ ਸੋਸ਼ਲ ਜਸਟਿਸ ਤੇ ਔਰਤਾਂ ਤੇ ਬੱਚਿਆਂ ਦੇ ਵਿਕਾਸ ਵਾਲਾ ਮੰਤਰਾਲਾ ਦਿੱਤਾ। ਨਾਲ ਪੰਜਾਬ ਦੇ ਪੁਲਿਸ ਦੇ ਮੁਖੀ, ਬਹੁਤ ਹੀ ਐਕਟਿਵ ਤੇ ਹਰ ਥਾਂ ਤੇ ਜਾ ਕੇ ਆਪਣਾ ਆਪ ਖੁਦ ਇੰਸਪੈਕਸ਼ਨ ਕਰਨੀ ਤੇ ਆਰਡਰ ਦੇਣ ਵਾਲੇ DGP Gaurav Yadav ਸਾਹਿਬ, ਹੋਮ ਸੈਕਟਰੀ ਗੁਰਕੀਰਤ ਸਿੰਘ ਜੀ, ਈਸ਼ਵਰ ਸਿੰਘ ਜੀ, ਰਾਮ ਸਿੰਘ ਜੀ, ਡਾਕਟਰ ਸੁਖਚੈਨ ਗਿੱਲ ਜੀ, ਸਾਡੀ ਸਾਰੀ ਪੁਲਿਸ ਦੀ ਜਿਹੜੀ ਟੀਮ ਹੈ, ਨਾਲ ਸਾਡੇ ਆਫੀਸਰ ਸਾਹਿਬਾਨ, ਡਿਪਟੀ ਕਮਿਸ਼ਨਰ, ਵੱਖ-ਵੱਖ ਮਹਿਕਮਿਆਂ ਦੇ ਸੈਕਟਰੀ ਸਾਹਿਬਾਨ, aamaadmiparty ਦੇ ਸਾਰੇ ਚੇਅਰਮੈਨ ਸਾਹਿਬ, ਧੂਰੀ ਤੋਂ, Sangrur ਤੋਂ, ਭਵਾਨੀਗੜ੍ਹ ਤੋਂ, ਲਹਿਰੇ ਗਾਗੇ ਤੋਂ, sunam ਤੋਂ ਸਾਰੇ ਜਿੰਨੇ ਵੀ ਵਲੰਟੀਅਰ ਸਾਹਿਬਾਨ ਪਹੁੰਚੇ, ਤੇ ਸਭ ਤੋਂ ਵੱਧ ਧੰਨਵਾਦ ਤੇ ਬਹੁਤ-ਬਹੁਤ ਵਧਾਈਆਂ ਆ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਅੱਜ ਦੇ ਦਿਨ ਜੁਆਇਨ ਕੀਤਾ ਪੰਜਾਬ ਸਰਕਾਰ ਦੇ ਪਰਿਵਾਰ 'ਚ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਛੋਟੀ ਗੱਲ ਨਹੀਂ ਹੁੰਦੀ ਜਦੋਂ ਪਰਿਵਾਰ ਦੇ ਵਿੱਚ ਕੋਈ ਨੌਕਰੀ ਮਿਲ ਜੇ, ਸਰਕਾਰੀ ਨੌਕਰੀ ਮਿਲ ਜੇ, ਬਹੁਤ ਵੱਡਾ ਬਦਲਾਅ ਇੱਕ ਪਰਿਵਾਰ ਦੇ ਜੀਵਨ ਪੱਧਰ 'ਚ ਆ ਜਾਂਦਾ ਹੈ। ਕੱਲ੍ਹ ਵੀ ਮੈਂ ਵਿਧਾਨ ਸਭਾ 'ਚ ਇਹ ਗੱਲ ਬੋਲੀ ਸੀ ਕਿ ਜੇ ਕਿਸੇ ਪਰਿਵਾਰ ਦੇ ਵਿੱਚ ਧੀ ਨੂੰ ਨੌਕਰੀ ਮਿਲ ਗਈ, ਕਿਵੇਂ ਉਸ ਪਰਿਵਾਰ ਦਾ ਜਿਹੜਾ ਜੀਵਨ ਪੱਧਰ ਚਲਾ ਜਾਂਦਾ, ਕਿਉਂਕਿ ਅੱਗੇ ਉਹਦਾ ਜਿਹੜੀ ਸ਼ਾਦੀ ਹੋਊਗੀ, ਵਿਆਹ, ਉਹ ਵੀ ਕੋਈ ਪੜ੍ਹਿਆ ਲਿਖਿਆ ਮੁੰਡਾ ਉਹਦੇ ਬਰਾਬਰ ਦਾ ਨੌਕਰੀ ਕਰਦਾ ਹੋਊਗਾ ਅੱਗੇ, ਜਾਂ ਫਿਰ ਮੁੰਡੇ ਨੂੰ ਨੌਕਰੀ ਮਿਲ ਗਈ, ਉਹਨੂੰ ਵੀ ਕੋਈ ਵਧੀਆ ਪਰਿਵਾਰ ਦੀ ਕੁੜੀ ਜਿਹੜੀ ਨੌਕਰੀ ਕਰਦੀ ਮਿਲੂਗੀ। ਤਾਂ ਦੋਨੇ ਪਰਿਵਾਰ ਜਦੋਂ ਨੌਕਰੀ ਕਰਨਗੇ ਸਰਕਾਰ ਤੋਂ ਤੇ ਨਾਲ ਆਮਦਨੀ ਹੋਊਗੀ, ਮਾਪਿਆਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ, ਪਰ ਜੀਵਨ ਪੱਧਰ ਬਹੁਤ ਉੱਚਾ ਚੱਕਿਆ ਜਾਊਗਾ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਖੁਸ਼ੀ ਹੋਊਗੀ। ਸੋ ਅੱਜ ਮੈਂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ 2500 ਰੋਜ਼ਗਾਰ ਦੇ ਦੀਵੇ ਜਗਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਕਈ ਘਰਾਂ 'ਚ ਤਾਂ ਦੋ ਦੋ ਦੀਵੇ ਤੇ ਤਿੰਨ ਤਿੰਨ ਦੀਵੇ ਵੀ ਜਗ ਗਏ ਨੇ, ਜਿਵੇਂ ਦੱਸਿਆ ਗਿਆ। ਔਰ ਇਹ ਦੀਵੇ ਇਸੇ ਤਰ੍ਹਾਂ ਜਗਦੇ ਰਹਿਣਗੇ। ਇਹਨਾਂ ਦੀਵਿਆਂ ਦੇ ਵਿੱਚ ਤਨਖਾਹਾਂ ਵਾਲਾ, ਸੱਚੀ ਨੀਅਤ ਵਾਲਾ ਤੇ ਇਮਾਨਦਾਰੀ ਵਾਲਾ ਤੇਲ ਜਿਹੜਾ ਉਹ ਅਸੀਂ ਪਾਉਂਦੇ ਰਵਾਂਗੇ। ਇਹ ਦੀਵੇ ਜਗਦੇ ਰਹਿਣੇ ਚਾਹੀਦੇ ਆ। ਮੈਂ ਲਗਭਗ ਹਰ ਹਫਤੇ ਇੱਕ ਅੱਧਾ ਨਿਯੁਕਤੀ ਪੱਤਰ ਸਮਾਰੋਹ ਕਰਦਾ, ਤੁਹਾਡੇ ਸਾਹਮਣੇ ਲਿਖਿਆ ਪਿਆ 42,900 ਪਲੱਸ ਹੋ ਗਈਆਂ ਸਰਕਾਰੀ, 42,900 ਪਲੱਸ। ਹਜੇ 2 ਸਾਲ ਹੋਣ ਨੂੰ 9 ਦਿਨ ਬਾਕੀ ਨੇ। 16 ਮਾਰਚ ਨੂੰ 2 ਸਾਲ ਹੋਣਗੇ ਜਦੋਂ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਸਹੁੰ ਚੁੱਕੀ ਸੀ। 2 ਸਾਲਾਂ 'ਚ ਅਸੀਂ 42,900 ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ। ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ। ਪਹਿਲਾਂ ਸਾਡਾ ਜਿਹੜਾ ਲਾਅ ਡਿਪਾਰਟਮੈਂਟ ਹੈ, ਅਸੀਂ ਉਹਨਾਂ ਤੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਆ ਨੌਕਰੀਆਂ ਦੇਤੀਆਂ, ਕਿਤੇ ਕੋਈ PIL ਨਾ ਹੋ ਜੇ, ਕਿਤੇ ਇਹਦੇ ਵਿਰੁੱਧ ਕੋਈ ਰਿਟ ਨਾ ਪੈ ਜੇ, ਕਿਤੇ ਜਿਨ੍ਹਾਂ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਦਿੱਤੀਆਂ ਉਹ ਦਫ਼ਤਰ ਜਾਣ ਦੀ ਬਜਾਏ ਕਚਹਿਰੀਆਂ ਦੇ ਧੱਕੇ ਨਾ ਖਾਣ। ਤਾਂ ਅਸੀਂ ਕਲੀਅਰ ਕਰਦੇ ਹਾਂ ਪਹਿਲਾਂ ਲੀਗਲ ਤੌਰ ਤੇ। ਹੁਣ ਤੁਸੀਂ ਅੱਜ ਨਿਯੁਕਤੀ ਪੱਤਰ ਲਓਗੇ, ਕੱਲ੍ਹ ਤੋਂ ਆਪਣੇ ਕੰਮ ਤੇ ਹੋਵੋਗੇ, ਕੋਈ ਤੁਹਾਨੂੰ ਇੱਧਰ ਉੱਧਰ ਜਾਂ ਕੋਈ ਵਕੀਲ ਜਾਂ ਕੋਈ ਹੋਰ ਦੇਖਣ ਦੀ ਲੋੜ ਨਹੀਂ। ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਤੁਸੀਂ ਬਹੁਤ ਮਿਹਨਤ ਕਰਕੇ ਅੱਗੇ ਆਏ ਹੋ। ਉਹ ਜਿਵੇਂ ਕਹਿੰਦੇ ਆ ਕਿ ਲੜਦੀਆਂ ਫੌਜਾਂ ਨਾਂ ਜਰਨੈਲ ਦਾ, ਸਾਡਾ ਤਾਂ ਨਾਂ ਹੀ ਹੈ, ਮਿਹਨਤ ਤੁਸੀਂ ਕੀਤੀ ਹੈ। ਸਵੇਰੇ ਉੱਠ ਉੱਠ ਕੇ ਪੜ੍ਹਾਈਆਂ ਕੀਤੀਆਂ ਮਾਰਨਿੰਗ, ਨਾਲ ਕੰਮ ਵੀ ਕੋਈ ਹੋਰ ਕਰਦੇ ਹੋਵੋਗੇ, ਨਾਲ ਕੰਪਿਊਟਰ ਦੀ ਪੜ੍ਹਾਈ ਕਰਦੇ ਹੋਵੋਗੇ, ਕਈ ਬੱਚੇ ਖੇਤ ਵੀ ਜਾਂਦੇ ਹੋਣਗੇ ਤੇ ਨਾਲ ਕਿਤਾਬ ਲੈ ਜਾਂਦੇ ਹੋਣਗੇ, ਕਈ ਕੋਈ ਪ੍ਰਾਈਵੇਟ ਕੰਪਨੀ ਜੌਬ ਕਰਦੇ ਹੋਣਗੇ, ਆਉਂਦੇ ਜਾਂ ਜਾਂਦੇ ਜਦੋਂ ਥੋੜ੍ਹਾ ਟਾਈਮ ਮਿਲਦਾ ਉਦੋਂ ਪੜ੍ਹਦੇ ਹੋਣਗੇ, ਟੈਸਟ ਦੀ ਤਿਆਰੀ ਕਰਦੇ ਹੋਣਗੇ। ਤੇ ਟੈਸਟ ਦੀ ਤਿਆਰੀ ਹੋ ਗਈ ਤੇ ਟੈਸਟ 'ਚੋਂ ਨੰਬਰ ਆ ਗਏ ਤਾਂ ਦਿਲ ਉਦੋਂ ਟੁੱਟਦਾ, ਪਹਿਲਾਂ ਉਦੋਂ ਦਿਲ ਟੁੱਟਦਾ ਰਿਹਾ, ਟੈਸਟ 'ਚੋਂ ਵੀ ਨੰਬਰ ਆ ਗਏ, ਸਾਰਾ ਕੁਝ ਹੋ ਗਿਆ, ਪਰ ਕੋਈ ਸਿਫਾਰਿਸ਼ ਨਹੀਂ ਮਿਲੀ, ਕੋਈ MLA ਜਾਂ ਮੰਤਰੀ ਨਹੀਂ ਮਿਲਿਆ, ਜਾਂ ਬਾਪੂ ਕੋਲੇ ਪੈਸੇ ਹੈ ਨਹੀਂ, ਤਾਂ ਫੇਰ ਨੈਗੇਟਿਵਿਟੀ ਆਉਂਦੀ ਸੀ ਕਿ ਇੰਨੀ ਮਿਹਨਤ ਕਰਕੇ ਵੀ ਜੇ ਕੁਝ ਨਹੀਂ ਬਣਦਾ, ਚਲੋ ਫਿਰ ਕੋਈ ਹੋਰ ਦਰਵਾਜ਼ਾ ਖੜਕਾਈਏ, ਚਲੋ ਵਿਦੇਸ਼ਾਂ ਨੂੰ ਭੱਜੀਏ। ਜਿਸ ਤਰ੍ਹਾਂ ਨਵਾਂ ਸ਼ਹਿਰ ਵਾਲੀ ਕੁੜੀ ਨੇ ਕਿਹਾ ਕਿ ਵਿਦੇਸ਼ ਜਾਣ ਦੀ ਤਿਆਰੀ ਸੀ, ਪਰ ਇੱਥੇ ਰਹਿ ਕੇ ਪੰਜਾਬ ਦੀ ਸੇਵਾ ਕਰਕੇ ਜ਼ਿਆਦਾ ਮਜ਼ਾ ਆਊ, ਕਿਉਂਕਿ ਆਪਾਂ ਆਪਣੇ ਪੰਜਾਬ ਨੂੰ ਹੀ ਠੀਕ ਕਰਨਾ ਹੈ। ਆਪਾਂ ਵਿਦੇਸ਼ਾਂ 'ਚ ਜਾ ਕੇ ਕਾਹਦੇ ਵਾਸਤੇ ਰੋਲੀ ਜਾਂਦੇ ਹਾਂ, ਨਾ ਭਾਸ਼ਾ ਆਪਣੇ ਨਾਲ ਜਿਹੜੀ ਹੈ ਮੇਲ ਖਾਂਦੀ ਹੈ, ਨਾ ਮੌਸਮ ਮੇਲ ਖਾਂਦਾ, ਨਾ ਰਹਿਣ ਸਹਿਣ ਮੇਲ ਖਾਂਦਾ, ਨਾ ਕਲਚਰ ਮੇਲ ਖਾਂਦਾ। ਸੋ ਜੇ ਇੱਥੇ ਹੀ ਰਹਿ ਕੇ ਨੌਕਰੀ ਮਿਲ ਜੇ, ਸ਼ਾਮ ਨੂੰ ਉਹਦੇ ਪਰਿਵਾਰ ਜਾਈਏ, ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਨਾਲ ਖੁਸ਼ੀਆਂ ਗਮੀਆਂ 'ਚ ਸ਼ਾਮਲ ਹੋਈਏ। ਨਹੀਂ ਤਾਂ ਮੈਂ ਇੱਕ ਵਾਰ ਮੈਂ ਗਿਆ ਹੋਇਆ ਸੀਗਾ ਸ਼ੋਅ ਕਰਨ, ਉਦੋਂ ਮੈਂ ਰਾਜਨੀਤੀ 'ਚ ਨਹੀਂ ਸੀ, ਕੈਲੀਫੋਰਨੀਆ। ਮੇਰਾ ਇੱਕ ਮਿੱਤਰ ਸੀਗਾ, ਉਹਦੇ ਮਤਲਬ ਉਹਦੇ ਕੋਲ ਅਪਾਰਟਮੈਂਟ ਸੀ, ਉੱਥੇ ਠਹਿਰੇ ਹੋਏ ਸੀ। ਅਚਾਨਕ ਸਵੇਰ ਦੇ ਕੋਈ 4 ਵਜੇ ਇੱਕ ਮੁੰਡਾ ਉੱਠਿਆ, ਉਹ ਵੀ ਉੱਥੇ ਹੀ ਰਹਿੰਦਾ ਸੀ ਅਪਾਰਟਮੈਂਟ 'ਚ, ਉਹ ਰੋਣ ਲੱਗ ਗਿਆ। ਮੈਂ ਆਪਣੇ ਦੋਸਤ ਨੂੰ ਜਿਹਦਾ ਅਪਾਰਟਮੈਂਟ ਸੀ, ਮੈਂ ਉਹਨੂੰ ਪੁੱਛਿਆ, ਉਹ ਮੁੰਡਾ ਨਵਾਂ ਆਇਆ ਸੀ ਅਜੇ, ਸਾਲ ਸਾਲ ਡੇਢ ਸਾਲ ਹੀ ਹੋਇਆ ਸੀ। ਮੈਂ ਕਿਹਾ ਵੀ ਇਹ ਮੁੰਡਾ ਰੋਣ ਕਿਉਂ ਲੱਗ ਗਿਆ? ਕੋਈ ਗਲਤੀ ਹੋ ਗਈ ਕਿਸੇ ਤੋਂ ਰਾਤ, ਕੋਈ ਕਿਸੇ ਨੇ ਕੁਝ ਬੋਲ ਤਾਂ ਨਹੀਂ ਦਿੱਤਾ ਇਹਨੂੰ ਕੁਝ? ਕਹਿੰਦਾ ਨਹੀਂ ਨਹੀਂ, ਕੋਈ ਨਹੀਂ, ਰੋ ਲੈਣ ਦੇ ਇਹਨੂੰ, 10 ਕੁ ਮਿੰਟਾਂ ਨੂੰ ਚੁੱਪ ਕਰਾਵਾਂਗੇ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਦੱਸ ਤਾਂ ਦੇ ਵੀ ਰੋਂਦਾ ਕਿਉਂ ਹੈ? ਤੁਸੀਂ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਮੈਨੂੰ ਤਾਂ ਬਹੁਤ ਮੇਰੇ ਲੂੰ ਕੰਡੇ ਖੜੇ ਹੋ ਗਏ ਸੁਣ ਕੇ। ਉਹ ਕਹਿੰਦਾ ਇਹ ਹਜੇ ਸਾਲ ਡੇਢ ਸਾਲ ਹੀ ਹੋਇਆ ਇੱਥੇ ਆਏ ਨੂੰ, ਇਹ ਹਜੇ ਇੱਥੇ ਪੱਕਾ ਨਹੀਂ ਹੈਗਾ, ਇਹਦੇ ਕੋਲ ਕਾਗਜ਼ ਨਹੀਂ ਹੈਗੇ ਤੇ ਵਾਪਸ ਵੀ ਨਹੀਂ ਜਾ ਸਕਦਾ। ਅੱਜ ਪਿੰਡ ਇਹਦੀ ਭੈਣ ਦਾ ਵਿਆਹ ਹੈ, ਉੱਥੇ ਸ਼ਾਮ ਦੇ 4:30 ਵੱਜ ਗਏ ਹੋਣਗੇ, ਇੱਥੇ ਆਪਣੇ 4 ਵੱਜ ਗਏ, ਉੱਥੇ ਸ਼ਾਮ ਦੇ 4:30 ਵੱਜ ਗਏ ਹੋਣਗੇ। ਇਸ ਵੇਲੇ ਡੋਲੀ ਤੁਰਦੀ ਹੋਣੀ ਤੇ ਇਹ ਆਪਣੀ ਭੈਣ ਦੀ ਡੋਲੀ ਇੱਥੋਂ ਤੋਰ ਰਿਹਾ ਅੱਖਾਂ ਨਮ ਕਰਕੇ। ਮੈਨੂੰ ਬੜਾ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਯਾਰ ਇੰਨੀ ਸੋਹਣੀ ਧਰਤੀ ਦੇ ਅਸੀਂ ਬਸ਼ਿੰਦੇ, ਸ਼ਹੀਦਾਂ ਦੇ, ਗੁਰੂਆਂ ਦੇ ਸਾਨੂੰ ਆਸ਼ੀਰਵਾਦ, ਅਸੀਂ ਨਾ ਇੱਧਰ ਦੇ ਨਾ ਉੱਧਰ ਦੇ, ਅਸੀਂ ਆਪਣੀਆਂ ਭੈਣਾਂ ਦੀਆਂ ਡੋਲੀਆਂ ਵੀ ਉੱਥੋਂ ਰੋ ਰੋ ਕੇ ਤੋਰਦੇ ਹਾਂ। ਕਈਆਂ ਦੇ ਮਾਪਿਆਂ ਨੂੰ ਮੌਤ ਹੋ ਗਈ, ਦੁਨੀਆ ਤੋਂ ਚਲੇ ਗਏ, ਦਾਗ ਦੇਣ ਵਾਲਾ ਕੋਈ ਹੈ ਨਹੀਂ ਸੀ, ਦਾਗ ਲਾਉਣ ਵਾਲਾ ਹੈ ਨਹੀਂ ਸੀ ਕੋਈ ਸੰਸਕਾਰ ਵੇਲੇ। ਅਸੀਂ ਕਿੱਧਰ ਦੇ ਰਹਿ ਗਏ ਯਾਰ, ਸਾਨੂੰ ਲੀਡਰਾਂ ਨੇ ਨਾ ਇੱਧਰ ਦੇ ਛੱਡਿਆ ਨਾ ਇੱਧਰ ਦੇ ਛੱਡਿਆ। ਸੋ ਬੜਾ ਮੇਰੇ ਮਨ 'ਚ ਉਸ ਵੇਲੇ ਭਾਵ ਆਏ ਤੇ ਮੈਂ ਬਾਅਦ 'ਚ ਉਹਨਾਂ ਨੂੰ ਕਿਸੇ ਨਾ ਕਿਸੇ ਸੀਡੀ ਦੇ ਰੂਪ 'ਚ, ਕਿਉਂਕਿ ਮੈਂ ਇਕੱਲੀ comedy ਨਹੀਂ ਕਰਦਾ ਸੀ, ਨਾਲ ਨਾਲ ਮੈਂ ਕੋਈ ਸੋਸ਼ਲ ਮੈਸੇਜ ਵੀ ਦਿੰਦਾ ਸੀ ਕਿ ਕਾਹਨੂੰ ਯਾਰ ਆਪਾਂ ਉੱਥੇ ਜਾਂਦੇ ਹਾਂ, ਆਪਾਂ ਆਪਣਾ ਘਰ ਠੀਕ ਕਰ ਲਈਏ। ਪਰ ਉਹ ਮੇਰੇ ਹੱਥ 'ਚ ਤਾਕਤ ਨਹੀਂ ਸੀ ਠੀਕ ਕਰਨ ਦੀ। ਪਰ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇਹ ਤਾਕਤ ਸਾਨੂੰ ਦੇਤੀ ਕਿ ਤੁਸੀਂ ਘਰ ਠੀਕ ਕਰ ਲਈਏ। ਆਓ ਆਪਾਂ ਹੈਗਾ ਵੀ ਆਪਣੇ ਕੋਲ ਤਾਂ ਝਾੜੂ ਹੀ ਹੈ, ਤਾਂ ਝਾੜੂ ਨਾਲ ਸਭ ਤੋਂ ਪਹਿਲਾਂ ਆਪਾਂ ਘਰ ਨੂੰ ਵਿਹੜੇ 'ਚ ਝਾੜੂ ਮਾਰੀਏ, ਚੰਗਾ ਪਹਿਲਾਂ ਰਹਿਣ ਬਹਿਣ ਜੋਗਾ ਵਿਹੜਾ ਕਰੀਏ ਤੇ ਇਸ ਘਰ ਨੂੰ, ਆਪਣੇ ਪੰਜਾਬ ਨਾਂ ਦੇ ਇਸ ਸ਼ਾਨਦਾਰ ਘਰ ਨੂੰ, ਜਿਹਦੇ ਵਿੱਚ ਗੁਰੂਆਂ ਦਾ ਵਾਸਾ, ਜਿਹਦੇ 'ਚ ਸ਼ਹੀਦਾਂ ਦਾ ਕੁਰਬਾਨੀਆਂ, ਜਿਹਦੇ 'ਚ ਬਹੁਤ ਵੱਡੇ ਵੱਡੇ ਗ੍ਰੰਥਾਂ ਦੇ ਸਾਨੂੰ ਪ੍ਰਵਚਨ ਇੱਥੇ ਪਏ ਨੇ, ਅਸੀਂ ਉਸ ਘਰ ਨੂੰ ਛੱਡ ਕੇ ਨਹੀਂ ਜਾਣਾ। ਇੱਥੇ ਹੀ ਨੌਕਰੀਆਂ ਮਿਲਣਗੀਆਂ। ਜੇ 2 ਸਾਲਾਂ 'ਚ 42,900 ਨੌਕਰੀ ਹੋ ਸਕਦੀ ਹੈ, ਜੇ ਇੱਕੋ ਪਰਿਵਾਰ 'ਚ ਤਿੰਨ ਤਿੰਨ ਨੌਕਰੀਆਂ ਮਿਲ ਸਕਦੀਆਂ ਨੇ, ਜਾਂ ਇੱਕੋ ਬੰਦੇ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ 2 ਸਾਲਾਂ 'ਚ ਮਿਲ ਸਕਦੀਆਂ ਨੇ, ਤਾਂ ਸਵਾਲ ਸਭ ਤੋਂ ਵੱਡਾ ਇਹ ਉੱਠਦਾ ਹੈ, 72 73 ਸਾਲ ਪਹਿਲਾਂ ਇਹ ਕਿਉਂ ਨਹੀਂ ਹੋਇਆ? ਜੇ ਉਦੋਂ ਨੌਕਰੀਆਂ ਦਿੱਤੀਆਂ ਹੁੰਦੀਆਂ, ਸਾਡੇ ਭਾਈ ਉੱਥੇ ਡੋਲੀ ਇੱਥੇ ਤੁਰਦੀ ਤੇ ਭਾਈ ਕੈਲੀਫੋਰਨੀਆ 'ਚ ਨਾ ਰੋਂਦੇ, ਆਪਣੀ ਭੈਣ ਨੂੰ ਵਿਦਾ ਕਰਨ ਲਈ ਇੱਥੇ ਹੁੰਦੇ ਉਹ। ਸੋ ਇਸ ਕਰਕੇ ਉਹ ਕਹਿੰਦੇ ਨਾ, ਕਿ ਲਮਹੇ ਖਤਾ ਕਰਤੇ ਹੈ, ਸਦੀਆਂ ਸਜ਼ਾ ਪਾਤੀ ਹੈ। ਗਲਤੀਆਂ ਤਾਂ ਸਕਿੰਟਾਂ ਦੀਆਂ ਹੁੰਦੀਆਂ ਨੇ, ਪਰ ਉਹਨਾਂ ਗਲਤੀਆਂ ਦੀ ਸਜ਼ਾ ਕਈ ਸਦੀਆਂ ਨੂੰ ਭੁਗਤਣੀ ਪੈਂਦੀ ਹੈ। ਸੋ ਅਸੀਂ ਠੀਕ ਕਰਨ ਲੱਗੇ ਹੋਏ ਹਾਂ ਕਿ ਆਪਾਂ ਠੀਕ ਕਰੀਏ ਪੁਰਾਣੀਆਂ ਗਲਤੀਆਂ ਨੂੰ ਵੀ ਤੇ ਇਮਾਨਦਾਰੀ ਨਾਲ ਕੰਮ ਕਰੀਏ। ਜੇ ਦੋ ਨੇ ਦੱਸਿਆ, ਮੈਨੂੰ ਲੱਗਦਾ ਤੁਸੀਂ ਸਾਰੇ ਵੀ ਇਸ ਗੱਲ ਦੀ ਹਾਮੀ ਭਰਦੇ ਹੋਵੋਗੇ ਕਿ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਨੂੰ ਭਰਤੀ ਹੋਣ ਵਾਸਤੇ ਇੱਥੇ ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦਾ ਕੋਈ ਸਿਫਾਰਿਸ਼ ਤਾਂ ਨਹੀਂ ਲੱਗੀ, ਇੱਥੇ ਆ ਗਏ। ਹੁਣ ਇਹਨੂੰ ਮੈਂ ਤੁਹਾਨੂੰ ਪਹਿਲੀ ਨੌਕਰੀ ਨਹੀਂ ਕਹੂੰਗਾ, ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਮਿਹਨਤ ਕਰਿਓ, ਜਿਸ ਤਰ੍ਹਾਂ ਗੁਰਕੀਰਤ ਹੋਰਾਂ ਨੇ ਦੱਸਿਆ ਕਿ ਜਦੋਂ ਇੱਕ ਵਾਰੀ ਤੁਸੀਂ ਸਿਸਟਮ 'ਚ ਵੜ ਗਏ, ਫਿਰ ਮਿਹਨਤ ਕਰੋ, ਉੱਪਰ ਜਾਓ, ਹੋਰ ਹੋਰ ਉੱਪਰ ਜਾਓ। ਪੌੜੀਆਂ ਜਿੰਨੀਆਂ ਤੁਸੀਂ ਬਣਾਓਗੇ ਉਨੀਆਂ ਤੋਂ ਤੁਹਾਡੀ ਮਿਹਨਤ ਜਿਹੜੀ ਹੈ ਉਹ ਅੱਗੇ ਲੈ ਕੇ ਜਾਊਗੀ, ਕਿਉਂਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ। ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜ੍ਹੋ, ਅਗਲੀਆਂ ਛੱਤਾਂ, ਅਗਲੀਆਂ ਮੰਜ਼ਿਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਔਰ ਇੱਕ ਗੱਲੋਂ, ਇਸ ਗੱਲੋਂ ਵੀ ਤੁਹਾਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਜਦੋਂ ਤੁਸੀਂ ਨੌਕਰੀ ਕਰੋਗੇ ਉਸ ਦੌਰਾਨ ਕੋਈ ਤੁਹਾਨੂੰ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਪਾਇਆ ਜਾਊਗਾ ਕਿ ਤੁਹਾਨੂੰ ਆਹ ਗਲਤ ਕੰਮ ਕਰਾਇਆ ਜਾਊਗਾ ਤੁਹਾਡੇ ਤੋਂ, ਜਾਂ ਆਹ ਕਰ ਦਿਓ, ਆਹ ਰਿਪੋਰਟ ਨੂੰ ਐਂ ਕਰ ਦਿਓ। ਨਾ, ਜੋ ਸੱਚ ਹੋਊਗਾ ਉਹੀ ਦੱਸਿਓ। ਜੇ ਇੱਥੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ। ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ। माना कि मेरी कमीज पर लाखों दाग हैं, माना कि मेरी कमीज पर लाखों दाग हैं, पर खुदा का शुक्र है कोई धब्बा नहीं। ਦਾਗ ਤੇ ਧੱਬਿਆਂ 'ਚ ਫਰਕ ਹੁੰਦਾ ਹੈ। ਦਾਗ ਸਾਬਣਾਂ ਤੋਂ ਹੁੰਦੀਆਂ ਨੇ, ਧੱਬੇ ਸਦੀਆਂ ਤੋਂ ਹੁੰਦੀਆਂ ਨੇ। ਸੋ ਇਸ ਕਰਕੇ ਕੋਈ ਧੱਬਾ ਨਾ ਲੱਗਣ ਦਿਓ ਆਪਣੇ ਮਾਂ ਪਿਓ ਦੇ ਇੱਜ਼ਤ ਤੇ, ਆਪਣੇ ਪਿੰਡ ਦੇ ਨਾਂ ਤੇ, ਆਪਣੀ ਕੁਰਸੀ ਤੇ ਕੋਈ ਧੱਬਾ ਨਾ ਲੱਗਣ ਦਿਓ, ਕਿਉਂਕਿ ਖੁਸ਼ੀ ਤਾਂ ਸਾਰੇ ਇਲਾਕੇ ਨੂੰ ਹੋਊਗੀ, ਅੱਜ ਕੜੀਆਂ ਚੜਨਗੀਆਂ। ਤੁਹਾਡੇ ਕੋਲੇ ਬਹੁਤ ਸਾਰੇ ਹੁਣ ਗੁਆਂਢੀ, ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਦੋਸਤ ਗਾਹਾਂ ਦੀ ਗਾਹਾਂ ਕੋਈ ਤੁਹਾਡੇ ਨਾਲ ਅੰਗਲੀ ਸੰਗਲੀ ਕੱਢ ਕੇ ਤੁਹਾਡੇ ਕੋਲੇ ਮਿਲਣ ਆਉਣਗੇ। ਉਹ ਪੁੱਛਣਗੇ ਜੀ ਕਿਹੜਾ ਪੇਪਰ ਦਿੱਤਾ ਸੀ, ਅਸੀਂ ਵੀ ਆਪਦੇ ਮੁੰਡੇ ਨੂੰ ਜਾਂ ਅਸੀਂ ਵੀ ਆਪਣੀ ਬੇਟੀ ਨੂੰ ਇਹ ਟੈਸਟ ਦਿਵਾਉਣਾ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਦੱਸ ਦਿਓ ਸਾਰਾ ਕੁਝ ਕਿ ਆਹ ਕਿਤਾਬ ਪੜ੍ਹੀ ਦੀ ਹੈ, ਇੰਨੇ ਨੰਬਰ ਦਾ ਟੈਸਟ ਹੈ, ਇੰਨੇ ਨੰਬਰ ਟੈਸਟ ਲੈ ਕੇ ਇੰਨੇ ਨੇ ਪਾਸ ਹੁੰਦੇ, ਉਹਨਾਂ ਨੂੰ ਵੀ ਕਾਮਯਾਬ ਹੋ ਲੈਣ ਦਿਓ, ਲੁਕੋਇਓ ਨਾ ਕੁਛ, ਕਾਮਯਾਬ ਹੋਣ ਦਿਓ ਸਾਰਿਆਂ ਨੂੰ। ਸੋ ਕਾਮਯਾਬੀ ਦਾ ਰਾਜ ਮਲਟੀਪਲਾਈ ਹੁੰਦਾ।
ਸੋ ਇਹਨੂੰ ਗੁਣਾ ਕਰਨਾ ਆਪਾਂ ਕਾਮਯਾਬੀ ਨੂੰ। ਜੇ ਤੁਸੀਂ ਦੱਸਦੇ ਰਹੋਗੇ, ਉਹ ਟੈਸਟ ਦੇਣਗੇ, ਅਗਲੇ ਸਾਲ ਉਹਨਾਂ ਦੀ ਵਾਰੀ ਵੀ ਆ ਜਾਊਗੀ, ਉਹ ਵੀ ਬੈਠੇ ਹੋਣਗੇ ਇੱਥੇ, ਉਹ ਅੱਗੇ ਦੱਸਦੇ ਹੋਣਗੇ। ਸੋ ਸਾਨੂੰ ਇਹ ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਤਾਂ ਆਪਣੀਆਂ ਲਾਇਬ੍ਰੇਰੀਆਂ ਜਿਹੜੀਆਂ ਪਿੰਡਾਂ 'ਚ ਬਣਾ ਰਹੇ ਹਾਂ ਜਾਂ ਸ਼ਹਿਰਾਂ 'ਚ ਲਾਇਬ੍ਰੇਰੀਆਂ ਬਣਾ ਰਹੇ ਹਾਂ, ਉਹਨਾਂ ਦੇ ਵਿੱਚ ਵੀ ਸਾਰੀਆਂ ਕੰਪੀਟੀਸ਼ਨ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਵੀ ਵਿੱਚ ਰੱਖੀਆਂ ਹੋਈਆਂ ਨੇ। ਪੁਲਿਸ 'ਚ ਭਰਤੀ ਹੋਣ ਦੀ, ਪਟਵਾਰੀ ਬਣਨ ਦੀ ਜਾਂ ਕੋਈ ਹੋਰ ਮਹਿਕਮੇ 'ਚ ਭਰਤੀ ਹੋਣ ਦਾ ਕਿਹੜਾ ਟੈਸਟ ਹੁੰਦਾ, ਸਾਰੀਆਂ ਕਿਤਾਬਾਂ Sangrur ਵਾਲੀ ਲਾਇਬ੍ਰੇਰੀ 'ਚ ਪਈਆਂ ਨੇ। ਸਾਰੀਆਂ ਕਿਤਾਬਾਂ ਆ ਘਨੌਰ ਕਲਾਂ ਖੋਲ੍ਹੀ ਹੈ, ਧੂਰੀ ਖੁੱਲ੍ਹ ਰਹੀ ਹੈ, ਜਿੱਥੇ ਵੀ ਲਾਇਬ੍ਰੇਰੀਆਂ ਖੋਲ੍ਹੀਆਂ ਨੇ ਨਾਲ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੈਗੀਆਂ ਨੇ, ਤਾਂ ਕਿ ਬੱਚੇ ਆ ਕੇ ਉੱਥੇ ਬਹਿ ਕੇ ਪੜ੍ਹ ਸਕਣ। ਮੌਕਾ ਮਿਲੇ ਬਸ ਇੱਕ ਮੌਕੇ ਤੋਂ ਬਾਅਦ ਅੱਗੇ ਸਾਡੀ ਮਿਹਨਤ ਹੈ। ਮਿਹਨਤ ਪੱਖੋਂ ਆਪਣਾ ਕੋਈ ਰੀਸ ਕਰ ਹੀ ਨਹੀਂ ਸਕਦਾ ਦੁਨੀਆ 'ਚ ਪੰਜਾਬੀਆਂ ਦੀ। ਸੋ ਅੱਜ ਤੁਹਾਡੇ ਮਾਪੇ ਨਾਲ ਆਏ ਹੋਣਗੇ, ਖੁਸ਼ ਹੋਣਗੇ। ਅੱਜ ਤੁਹਾਡੇ ਦੋਸਤ ਮਿੱਤਰ ਉਹ ਵੀ ਖੁਸ਼ ਹੋਣਗੇ, ਕਈਆਂ ਨੇ ਤੁਹਾਡੀ ਹੈਲਪ ਕੀਤੀ ਹੋਊਗੀ ਕਿਸੇ ਨਾ ਕਿਸੇ ਰੂਪ 'ਚ। ਸੋ ਦੋਸਤਾਂ ਨੂੰ, ਮਿੱਤਰਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਮਾਪਿਆਂ ਨੂੰ, ਸਾਰਿਆਂ ਨੂੰ ਵਧਾਈ ਦਿਓ, ਕਿਉਂਕਿ ਕਾਮਯਾਬੀ ਦੇ ਵਿੱਚ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ, ਕਾਮਯਾਬੀ 'ਚ ਬਹੁਤ ਸਾਰੇ ਲੋਕ ਜੁੜੇ ਹੁੰਦੇ ਨੇ। ਸੋ ਇਸ ਕਰਕੇ ਅੱਛਾ, ਕਈ ਵਾਰੀ ਬਹੁਤ ਸਾਰੇ ਬੰਦੇ ਨੇ ਕਾਮਯਾਬ ਹੋ ਕੇ ਕੋਈ ਅਫਸਰ ਬਣ ਕੇ ਪਿੰਡ ਹੀ ਜਾਣਾ ਭੁੱਲ ਜਾਂਦੇ ਆ, ਜਾਂ ਆਪਦੇ ਜਿਹੜੇ 10ਵੀਂ ਵਾਲੇ ਦੋਸਤ ਆ ਉਹਨਾਂ ਨੂੰ ਪਛਾਣਨੋਂ ਹੀ ਹਟ ਜਾਂਦੇ ਆ, ਜਾਂ ਜਿਹੜੇ ਪੁਰਾਣੇ ਟੀਚਰ ਨੇ ਉਹਨਾਂ ਨੂੰ ਮੂੰਹ ਫੇਰ ਕੇ ਲੰਘ ਜਾਂਦੇ ਉਹਨਾਂ ਤੋਂ, ਕੋਈ ਯਾਰ ਇਹ ਟੀਚਰ ਹੈ ਬਹੁਤ ਸਿਰ ਖਾਂਦਾ ਯਾਰ, ਇਹ ਇੱਧਰ ਦੀ ਲੰਘ ਜਾਈਏ। ਨਾ, ਜਿੱਥੇ ਮਰਜ਼ੀ ਜਾਓ, ਜਿੰਨੇ ਮਰਜ਼ੀ ਉੱਚੇ ਜਾਓ, ਪਰ ਆਪਣੀਆਂ ਜੜ੍ਹਾਂ ਨਹੀਂ ਭੁੱਲਣੀਆਂ। ਤੁਸੀਂ ਇੱਕ ਗੱਲ ਨੋਟ ਕਰ ਲਿਓ, ਜਦੋਂ ਹਨੇਰੀਆਂ ਤੂਫਾਨ ਆਉਂਦੇ ਨੇ, ਸਭ ਤੋਂ ਪਹਿਲਾਂ ਉਹ ਗਮਲਿਆਂ ਵਾਲੇ ਦਰਖਤ ਡਿੱਗਦੇ ਨੇ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਨਹੀਂ ਹੁੰਦੀਆਂ। ਆਹ ਜਿਹੜੇ ਪਿੱਪਲ ਤੇ ਬੋਹੜ ਨੇ, ਉਹਨਾਂ ਨੇ ਕਿੰਨੀਆਂ ਕਿੰਨੀਆਂ ਹਨੇਰੀਆਂ ਦੇਖ ਲਈਆਂ, ਇਹ ਕਿਉਂ ਬਚੇ ਹੋਏ ਨੇ? ਕਿਉਂਕਿ ਇਹਨਾਂ ਦੀਆਂ ਜੜ੍ਹਾਂ ਡੂੰਘੀਆਂ ਨੇ, ਇਹ ਆਪਦੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ। ਸੋ ਜੜ੍ਹਾਂ ਨਾਲ ਜੁੜੇ ਰਹਿਣਾ, ਆਪਣੇ ਪਿੰਡਾਂ ਨਾਲ ਜੁੜੇ ਰਹਿਣਾ, ਜਿੱਥੋਂ ਦੇ ਵੀ ਹੈਗੇ ਹੋ ਜੁੜ ਕੇ ਰਹਿਣਾ, ਹੈਲਪ ਕਰਨੀ ਹੈ। ਜੇ ਕੋਈ ਕਿਸੇ ਦੀ ਕਾਗਜ਼ ਭਰਨੇ ਨਹੀਂ ਆਉਂਦੇ, ਫਾਰਮ ਭਰਨੇ ਨਹੀਂ ਆਉਂਦੇ, ਆਪ ਭਰ ਕੇ ਫਾਰਮ ਦੇ ਦਿਓ, ਮੈਂ ਭਰ ਦਿੰਦਾ ਜੀ ਬਜ਼ੁਰਗੋ, ਮੈਂ ਕਰਾ ਦਿੰਦਾ ਜੀ ਕੰਮ ਇਹ, ਤੁਸੀਂ ਬੈਠੋ। ਉਹ ਦੁੱਗਣੀਆਂ ਤਿੱਗਣੀਆਂ ਦੁਆਵਾਂ ਦਿੰਦੇ ਆ ਫਿਰ। ਸੋ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ, ਜਿਹਦੇ ਵਿੱਚ 1750 ਤਾਂ ਤੁਸੀਂ ਮੇਰੇ ਕੋਲ ਜਿਹੜੀ ਗਿਣਤੀ ਦਿੱਤੀ ਹੈ ਉਹਦੇ 'ਚ ਹੈ ਕਿ 1750 ਜਿਹੜਾ ਉਹ ਹੋਮ ਡਿਪਾਰਟਮੈਂਟ ਵੱਲੋਂ ਹੈ, ਜੋ ਕਾਂਸਟੇਬਲ ਤੇ ਬਾਕੀ ਪੋਸਟਾਂ ਤੇ, ਤੇ ਨਾਲ 205 ਜਿਹੜਾ ਉਹ ਸੋਸ਼ਲ ਜਸਟਿਸ ਮਹਿਕਮਾ ਜਿਹੜਾ ਮੈਡਮ ਕੋਲੇ ਹੈ। 39 ਨੌਕਰੀਆਂ ਜਿਹੜੀਆਂ ਨੇ ਉਹ ਐਕਸਾਈਜ਼ ਰੈਵਨਿਊ 'ਚ ਨੇ, ਐਕਸਾਈਜ਼ 'ਚ 60 ਨੇ, ਲੋਕਲ ਗਵਰਨਮੈਂਟ 'ਚ, ਲੋਕਲ ਗਵਰਨਮੈਂਟ ਡਿਪਾਰਟਮੈਂਟ ਹੈ ਜਿਹੜਾ 421 ਨੇ, ਕਾਰਪੋਰੇਸ਼ਨ ਡਿਪਾਰਟਮੈਂਟ 'ਚ 4 ਨੇ, ਟੈਕਨੀਕਲ ਐਜੂਕੇਸ਼ਨ 'ਚ 8 ਨੇ। ਸੋ ਬਹੁਤ ਭਾਰੀ ਗਿਣਤੀ 'ਚ ਇਹਦੇ ਵਿੱਚ ਕੁੜੀਆਂ ਵੀ ਨੇ। ਸੋ ਇਸ ਕਰਕੇ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਇਹ 'ਚ ਕੋਈ ਭੇਦਭਾਵ ਇਸ ਤਰ੍ਹਾਂ ਦਾ ਨਹੀਂ ਹੁਣ ਅਸੀਂ ਕਰਦੇ। ਕੁੜੀਆਂ ਜ਼ਿਆਦਾ ਪੜ੍ਹਦੀਆਂ, ਸਗੋਂ ਨੰਬਰ ਜ਼ਿਆਦਾ ਆਉਂਦੇ ਆ ਔਰ ਪਰਿਵਾਰ ਪੂਰਾ ਪੜ੍ਹ ਜਾਂਦਾ ਜੇ ਇੱਕ ਕੁੜੀ ਪੜ੍ਹ ਜੇ। ਸੋ ਸਾਡੀਆਂ ਧੀਆਂ ਨੂੰ, ਭੈਣਾਂ ਨੂੰ ਹਰ ਕਿਸਮ ਦੀ ਨੌਕਰੀ ਕਰਨ ਦਾ ਅਧਿਕਾਰ ਵੀ ਹੈ ਤੇ ਉਹ ਕਾਮਯਾਬੀ ਵੀ ਨੇ। ਅਸੀਂ ਤਾਂ ਤਜਰਬਾ ਕਰਕੇ ਦੇਖ ਲਿਆ, ਇਹ punjab ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ। ਅੱਜ ਦੇ ਦਿਨ ਵੀ ਇਹ ਪਹਿਲੀ ਵਾਰ ਹੈ punjab 'ਚ ਕਿ 10 DC ਕੁੜੀਆਂ ਨੇ ਤੇ 6 SSP ਕੁੜੀਆਂ ਨੇ punjab ਦੇ ਵਿੱਚ, ਔਰ ਬਹੁਤ ਅੱਛਾ ਚਲਾ ਰਹੀਆਂ, ਸਾਰੀਆਂ ਆਪਣੇ ਆਪਣੇ ਜ਼ਿੰਮੇਵਾਰੀਆਂ ਨਿਭਾ ਰਹੀਆਂ। ਸੋ ਇਸ ਕਰਕੇ ਮੈਂ ਪਾਰਲੀਮੈਂਟ 'ਚ ਇੱਕ ਵੂਮਨ ਡੇ ਤੇ ਇੱਕ ਬੋਲਿਆ ਸੀ ਕਿ ਇੱਕ ਧੀ ਜਿਹੜੀ ਹਜੇ ਜੰਮੀ ਨਹੀਂ, ਜਿਹੜੀ ਪੈਦਾ ਨਹੀਂ ਹੋਈ, ਹਜੇ ਦੁਨੀਆ ਤੇ ਆਈ ਨਹੀਂ, ਉਹ ਆਪਣੀ ਮਾਂ ਦੇ ਪੇਟ 'ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ, ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਸੋ ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਪੈਦਾ ਕਰ ਦੇਣਾ। ਸੋ ਧੀਆਂ ਨੂੰ ਸਤਿਕਾਰ ਵੀ ਦੇਣਾ, ਪੈਦਾ ਹੋਣ ਦਾ ਅਧਿਕਾਰ ਵੀ ਦੇਣਾ, ਉਹ ਤੋਂ ਬਾਅਦ ਪੜ੍ਹਨ ਦਾ ਵੀ ਜਿਹੜਾ ਫਰਜ਼ ਆ ਉਹ ਨਿਭਾਉਣਾ, ਪੜ੍ਹਾਉਣ ਦਾ ਫਰਜ਼ ਨਿਭਾਉਣਾ, ਅੱਗੇ ਉਡਾਰੀਆਂ ਉਹਨਾਂ ਦੀਆਂ ਆਪਣੀਆਂ ਨੇ। ਸੋ ਇਸ ਕਰਕੇ ਅੱਜ ਦੇ ਦਿਨ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ। ਤੁਸੀਂ ਕਾਫੀ ਧੁੱਪ ਪੈਂਦੀ ਹੈ ਸਾਹਮਣੇ ਤੋਂ, ਮੈਨੂੰ ਪਤਾ ਹੈ ਕਾਫੀ ਦੇਰ ਤੋਂ ਬੈਠੇ ਹੋ, ਪਰ ਨਾਲ ਨਾਲ ਮੈਂ ਇੱਕ ਵਾਰੀ ਫੇਰ ਤੁਹਾਨੂੰ ਇਹ ਕਹਿਣਾ ਚਾਹੁੰਦਾ, punjab ਸਰਕਾਰ ਦੇ ਇਸ ਬਹੁਤ ਵੱਡੇ ਪਰਿਵਾਰ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਾਓਗੇ। ਅੱਜ ਤੋਂ 50 ਸਾਲ ਬਾਅਦ, 60 ਸਾਲ ਬਾਅਦ, ਜਦੋਂ ਕਦੇ ਇਹ ਪੇਪਰਾਂ 'ਚ ਸਬਜੈਕਟ ਦੇ ਵਿੱਚ ਕਿਤੇ ਕੁਐਸਚਨ ਪੁੱਛਿਆ ਜਾਇਆ ਕਰੂਗਾ ਕਿ punjab ਜਦੋਂ ਦੁਬਾਰਾ punjab ਬਣਿਆ ਸੀ, ਦੁਬਾਰਾ ਰੰਗਲਾ punjab ਬਣ ਰਿਹਾ ਸੀ, ਤਾਂ ਉਸ ਵੇਲੇ ਕੌਣ-ਕੌਣ ਅਫਸਰ ਕਿਹੜੀ ਕਿਹੜੀ ਕੁਰਸੀ ਤੇ ਆਪਣਾ ਯੋਗਦਾਨ ਪਾ ਰਹੇ ਸੀ, ਤਾਂ ਤੁਹਾਡਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਉੱਤੇ ਲਿਆ ਜਾਊਗਾ ਕਿ ਇਹ ਵੀ, ਜਾਂ ਤੁਹਾਡੇ ਜਿਹੜੇ ਅਗਲੀਆਂ ਪੀੜ੍ਹੀਆਂ ਤੁਹਾਡੀਆਂ ਲਿਆ ਕਰਨਗੀਆਂ, ਸਾਡੇ ਦਾਦਾ ਜੀ ਜਾਂ ਸਾਡੇ ਨਾਨਾ ਜੀ ਵੀ ਇਸ ਯੱਗ ਦੇ ਵਿੱਚ ਹਿੱਸਾ ਪਾ ਰਹੇ ਸੀ। ਇਹ ਇੱਕ ਯੱਗ ਹੈ punjab ਨੂੰ ਦੁਬਾਰੇ ਠੀਕ ਕਰਨ ਦਾ, ਔਰ ਆਪਾਂ ਕਰ ਲਾਂਗੇ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਬਹੁਤ ਹੌਸਲੇ ਵਾਲੇ ਨੇ, ਪੰਜਾਬੀ ਜਿਹੜੇ ਨੇ ਉਹ ਮਾਰਸ਼ਲ ਕੌਮ ਹੈ। ਅਸੀਂ ਬਹੁਤ ਔਖੇ ਔਖੇ ਹਾਲਾਤਾਂ ਦੇ ਵਿੱਚ ਵੀ ਕਾਮਯਾਬ ਹੋ ਜਾਂਦੇ ਹਾਂ। ਸੋ ਸਾਨੂੰ ਕੋਈ, ਕਿਉਂਕਿ ਸਾਡੇ ਗੁਰੂਆਂ ਨੇ ਸਰਬੰਸ ਵਾਰੇ ਹੋਏ ਨੇ, ਸਾਡੇ ਸ਼ਹੀਦਾਂ ਨੇ ਸਾਨੂੰ 22-22 23-23 ਸਾਲ ਦੀ ਉਮਰ 'ਚ ਕੁਰਬਾਨੀਆਂ ਦੇ ਕੇ ਦੱਸਿਆ ਹੁੰਦਾ ਹੈ, ਦੱਸਿਆ ਕਿ ਕਿ ਆਦਮੀ ਬੜਾ ਸਾਲੋਂ ਸੇ ਨਹੀਂ ਖਿਆਲੋਂ ਸੇ ਹੋਤਾ ਹੈ। ਸੋ ਖਿਆਲ ਸਾਡੇ ਪੰਜਾਬੀਆਂ ਦੇ ਪਹਿਲੇ ਦਿਨੋਂ ਵੱਡੇ ਨੇ, ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਖਜ਼ਾਨੇ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਨਾਲ ਇੱਕ ਬਹੁਤ ਜ਼ੋਰਦਾਰ ਤਾੜੀ ਦੀ ਵੀ ਮੰਗ ਕਰਦਾ ਕਿ ਇਹਨਾਂ ਸਾਰੇ ਤੁਹਾਡੀ ਟੀਮ ਦੇ ਨਾਂ ਤੇ, ਤੁਹਾਡੇ ਆਪਣੇ ਨਾਂ ਤੇ, ਪੰਜਾਬ ਨੂੰ ਜਿੰਦਾਬਾਦ ਕਹਿੰਦਾ ਹੋਇਆ ਤੇ ਇਨਕਲਾਬ ਨੂੰ ਜਿੰਦਾਬਾਦ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਜਿਉਂਦੇ ਵਸਦੇ ਰਹੋ, ਤੁਹਾਡੇ ਘਰਾਂ 'ਚ ਤਰੱਕੀਆਂ ਦੇ ਦੀਵੇ ਬਲਣ। ਮੇਰੇ ਵੱਲੋਂ ਪਰਿਵਾਰਾਂ ਨੂੰ ਵਧਾਈਆਂ ਦੇ ਦਿਓ ਤੇ ਅੱਜ ਮੇਰੇ ਵੱਲੋਂ ਕੁਛ ਕੁਛ ਜਿਹੜੀ ਜਲੇਬੀਆਂ, ਮਠਿਆਈਆਂ, ਲੱਡੂ, ਪੰਜੀਰੀ ਜੋ ਵੀ ਹੈ ਉਹ ਆਪਣੇ ਦੋਸਤਾਂ ਮਿੱਤਰਾਂ ਤੇ ਆਪਣੇ ਮਾਪਿਆਂ ਦੇ ਮੂੰਹ ਵੀ ਚਮਚਾ ਲਾ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਰ। ਜਿਵੇਂ ਕਿ ਸਰ ਨੇ ਦੱਸਿਆ, ਅੱਜ ਪੰਜਾਬ ਪੁਲਿਸ ਦੇ ਨਾਲ ਨਾਲ ਮਾਲ ਵਿਭਾਗ, ਸਹਿਕਾਰਤਾ ਵਿਭਾਗ, ਸਮਾਜਿਕ ਸੁਰੱਖਿਆ, ਤਕਨੀਕੀ ਸਿੱਖਿਆ, ਐਕਸਾਈਜ਼ ਐਂਡ ਟੈਕਸੇਸ਼ਨ ਅਤੇ ਸਥਾਨਕ ਸਰਕਾਰਾਂ ਵਿਭਾਗ ਦੇ ਨਵ ਭਰਤੀਆਂ ਨੂੰ ਵੀ ਨਿਯੁਕਤੀ ਪੱਤਰ ਤਕਸੀਮ ਕੀਤੇ ਜਾ ਰਹੇ ਹਨ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਨੂੰ ਆਪਣਾ ਆਸ਼ੀਰਵਾਦ ਦਿੰਦੇ ਹੋਏ ਅਪਾਇੰਟਮੈਂਟ ਲੈਟਰਸ ਵੰਡਣ। ਸਭ ਤੋਂ ਪਹਿਲਾਂ ਪੰਜਾਬ ਪੁਲਿਸ ਤੋਂ ਅਮਰਦੀਪ ਸਿੰਘ, ਨਵਨੀਤ ਰਾਣਾ, ਸੋਨਿਕਾ ਰਾਣੀ, ਤਜਿੰਦਰਪਾਲ ਸਿੰਘ, ਦਿਪਿਨ ਅਰੋੜਾ, ਸਹਿਜਪ੍ਰੀਤ ਸਿੰਘ, ਸੁਖਚੈਨ ਸਿੰਘ, ਸੌਰਵ, ਕਰਨਦੀਪ ਸਿੰਘ, ਹਰਪ੍ਰੀਤ ਸਿੰਘ, ਸ਼ੁਭਮ, ਮਨਪ੍ਰੀਤ ਸਿੰਘ, ਹਿਮਾਲਿਆ ਸ਼ਰਮਾ, ਉਪਾਸਨਾ ਸ਼ਰਮਾ, ਗੀਤਿਕਾ। ਅਤੇ ਰਮਨਦੀਪ kaur. ਮਾਲ ਵਿਭਾਗ ਤੋਂ ਮਨਪ੍ਰੀਤ kaur, ਸਹਿਕਾਰਤਾ ਵਿਭਾਗ ਤੋਂ ਅਮਨਦੀਪ kaur, ਸਮਾਜਿਕ ਸੁਰੱਖਿਆ ਤੋਂ ਭਰਤ ਨਾਰੰਗ, ਉਰਵਸ਼ੀ ਚੁੱਗ, ਤਕਨੀਕੀ ਸਿੱਖਿਆ ਤੋਂ ਕੁਲਦੀਪ ਸਿੰਘ, ਐਕਸਾਈਜ਼ ਐਂਡ ਟੈਕਸੇਸ਼ਨ ਤੋਂ ਗਗਨਦੀਪ kaur, ਸਥਾਨਕ ਸਰਕਾਰਾਂ ਵਿਭਾਗ ਤੋਂ ਗੁਰਪਾਲ ਸਿੰਘ ਅਤੇ ਗੁਰਵਿੰਦਰ ਸਿੰਘ। ਧੰਨਵਾਦ ਸਰ। ਸਪੈਸ਼ਲ ਡੀਜੀ ਈਸ਼ਵਰ ਸਰ ਕਿਰਪਾ ਕਰਕੇ ਸੀਐਮ ਸਾਹਿਬ ਅਤੇ ਸਾਰੇ ਮਹਿਮਾਨਾਂ ਦਾ ਧੰਨਵਾਦ ਕਰਨ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ maan ਜੀ, ਮੈਂ ਸਮੁੱਚੇ ਪੰਜਾਬ ਪੁਲਿਸ, ਖਾਸ ਕਰ ਡੀਜੀਪੀ ਸਾਹਿਬ ਤੇ ਹੋਮ ਡਿਪਾਰਟਮੈਂਟ, ਲੋਕਲ ਐਡਮਿਨਿਸਟ੍ਰੇਸ਼ਨ Sangrur ਅਤੇ ਵੱਖ-ਵੱਖ ਮਹਿਕਮਿਆਂ ਵੱਲੋਂ ਜਿਨ੍ਹਾਂ ਵੱਲੋਂ ਅੱਜ ਨਿਯੁਕਤੀ ਪੱਤਰ ਦਿੱਤੇ ਗਏ, ਉਹਨਾਂ ਵੱਲੋਂ ਆਪ ਜੀ ਦਾ।